ਅੱਜ ਇੱਕ ਵਾਰੀ ਫੇਰ ਮਾਤਾ ਹਰਬੰਸ ਕੌਰ ਜੀ, ਪਿੰਡ ਜਿੱਜੇਆਣੀ, ਮਜੀਠਾ ਕਸਬਾ, ਜ਼ਿਲ੍ਹਾ ਅੰਮ੍ਰਿਤਸਰ ਦੇ ਕਰੀਬ, ਜਿਨ੍ਹਾਂ ਦੇ ਦੁੱਖਾਂ ਦੀ ਦਾਸਤਾਨ ਤੋਂ ਤੁਸੀਂ ਸਾਰੇ ਜਾਣੂ ਹੋ। ਅੱਜ ਫੇਰ ਕੁਝ ਗੁਰਮੁਖ ਪਿਆਰੇ ਮਾਤਾ ਜੀ ਦੀ ਦੁੱਖਾਂ ਦੀ ਦਾਸਤਾਨ ਸੁਣ ਕੇ ਤੇ ਉਹਨਾਂ ਦਾ ਦੁੱਖ ਵੰਡਾਉਣ ਲਈ ਇਸ ਘਰ 'ਚ ਪਹੁੰਚੇ ਆ।
ਪੁੱਤ, ਜ਼ਿੰਦਗੀ ਨਹੀਂ ਕੋਈ ਮੌਤ ਨਹੀਂ ਆਉਂਦੀ। ਖਾਣ ਹੱਥੋਂ ਨਹੀਂ ਔਖੀ, ਇੱਕ ਹੀ ਪੁੱਤ ਰਹਿ ਜਾਂਦਾ, ਵਜਣ ਚੁੱਕ ਕੇ ਸੁੱਟ।
ਅੱਜ ਇੱਕ ਵਾਰੀ ਫੇਰ ਮਾਤਾ ਹਰਬੰਸ ਕੌਰ ਜੀ, ਪਿੰਡ ਜਿੱਜੇਆਣੀ, ਮਜੀਠਾ ਕਸਬਾ, ਜ਼ਿਲ੍ਹਾ ਅੰਮ੍ਰਿਤਸਰ ਦੇ ਕਰੀਬ, ਜਿਨ੍ਹਾਂ ਦੇ ਦੁੱਖਾਂ ਦੀ ਦਾਸਤਾਨ ਤੋਂ ਤੁਸੀਂ ਸਾਰੇ ਜਾਣੂ ਹੋ। ਅੱਜ ਫੇਰ ਕੁਝ ਗੁਰਮੁਖ ਪਿਆਰੇ ਮਾਤਾ ਜੀ ਦੀ ਦੁੱਖਾਂ ਦੀ ਦਾਸਤਾਨ ਸੁਣ ਕੇ ਤੇ ਉਹਨਾਂ ਦਾ ਦੁੱਖ ਵੰਡਾਉਣ ਲਈ ਇਸ ਘਰ 'ਚ ਪਹੁੰਚੇ ਆ।
ਪੁੱਤ, ਜ਼ਿੰਦਗੀ ਨਹੀਂ ਕੋਈ ਮੌਤ ਨਹੀਂ ਆਉਂਦੀ। ਖਾਣ ਹੱਥੋਂ ਨਹੀਂ ਔਖੀ, ਇੱਕ ਹੀ ਪੁੱਤ ਰਹਿ ਜਾਂਦਾ, ਵਜਣ ਚੁੱਕ ਕੇ ਸੁੱਟੇ ਆਉਂਦਾ।
ਪਰ ਮੈਂ ਚਾਹੁੰਦਾ ਕਿ ਮਾਤਾ ਦੀ ਇਸ ਜਿਹੜੇ ਹੁਣ ਜ਼ਿੰਦਗੀ ਦਾ ਜਿਹੜਾ ਆਖਰੀ ਪੜਾਅ ਹੈ, ਇਹ ਕੁਛ ਉਹਦੇ 'ਚ ਰਾਹਤ ਮਾਤਾ ਨੂੰ, ਕੁਛ ਸਕੂਨ, ਕੁਛ ਸੁੱਖ ਦੇ ਸਕੀਏ ਅਸੀਂ ਸਾਰੇ ਰਲ ਕੇ, ਕਿਉਂਕਿ ਬਹੁਤ ਜ਼ਿੰਦਗੀ ਮੁਸ਼ਕਲ ਕੱਟੀ ਆ ਹੁਣ ਤੱਕ ਨੇ ਮਾਤਾ ਜੀ ਨੇ, ਕਿਉਂਕਿ ਸਿਰ ਦਾ ਸਾਈਂ ਨਹੀਂ ਰਿਹਾ, ਤਿੰਨ ਪੁੱਤਰ ਨਹੀਂ ਰਹੇ, ਨੂੰਹਾਂ ਨਹੀਂ ਰਹੀਆਂ, ਪੋਤਰੇ ਚਲੇ ਗਏ, ਘਰ ਢੱਠ ਗਿਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਅੱਜ ਮੈਨੂੰ ਬਹੁਤ ਜਿਸ ਨੇ